ਅੱਜ ਵੀ ਜਦੋਂ ਸੂਰਜ ਉਗਦਾ ਹੈ ਤਾਂ ਪੰਜਾਬ ਦੀ ਮਿੱਟੀ ਦੇ ਵਿੱਚੋਂ ਸੋਨਾ ਨਹੀਂ, ਸਿਰਫ ਉਦਾਸੀ ਉਗਦੀ ਹੈ। ਇਹ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਨਸਾਨੀਅਤ ਦਾ ਪੈਗਾਮ ਦਿੱਤਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸੱਚ ਦੇ ਲਈ ਤਲਵਾਰ ਚੁੱਕੀ। ਇੱਕ ਟਾਈਮ ਸੀ ਜਦੋਂ ਪਿੰਡਾਂ ਦੇ ਵਿੱਚ ਢੋਲ ਵੱਜਦੇ ਸੀ ਤੇ ਹਰ ਗਲੀ ਦੇ ਵਿੱਚ ਮਿੱਟੀ ਦੀ ਖੁਸ਼ਬੂ ਹੁੰਦੀ ਸੀ। ਪਰ ਅੱਜ ਉਹ ਗਲੀਆਂ ਸੁੰਨੀਆਂ ਨੇ, ਨਾ ਢੋਲ ਵੱਜਦਾ ਹੈ ਤੇ ਨਾ ਉਹ ਖੁਸ਼ਬੂ ਰਹਿ ਗਈ ਹੈ। ਅੱਜ ਦਾ ਪੰਜਾਬ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਦੀ ਟ੍ਰੈਫਿਕ ਦੇ ਵਿੱਚ ਗੁੰਮ ਹੋ ਗਿਆ। ਖੇਤੀ, ਜੋ ਇੱਕ ਟਾਈਮ ਇੱਜ਼ਤ ਦਾ ਕੰਮ ਸੀ, ਅੱਜ ਬੋਝ ਬਣ ਗਈ ਹੈ। ਕਰਜ਼ੇ ਨੇ ਕਿਸਾਨਾਂ ਦੇ ਚਿਹਰੇ ਤੋਂ ਮੁਸਕਾਨ ਛੀਨ ਲਈ ਹੈ। ਬਿਜਲੀ ਦੇ ਬਿੱਲ, ਡੀਜ਼ਲ ਦਾ ਰੇਟ ਤੇ ਸਰਕਾਰੀ ਬੇਪਰਵਾਹੀ, ਇਹਨਾਂ ਸਭ ਨੇ ਖੇਤਾਂ ਨੂੰ ਸੋਕਾ ਬਣਾ ਦਿੱਤਾ ਹੈ। ਨੌਜਵਾਨ, ਇਹ ਉਹ ਜਨਰੇਸ਼ਨ ਹੈ ਜੋ ਆਪਣੇ ਸੁਪਨੇ ਦੇ ਵਿੱਚ ਵੀ ਵੀਜ਼ਾ ਸਟੈਂਪ ਲੱਭਦੀ ਹੈ। ਕੈਨੇਡਾ, ਆਸਟ੍ਰੇਲੀਆ, ਇੰਗਲੈਂਡ। ਮਾਵਾਂ ਦੇ ਆਂਗਨ ਵੀ ਅੱਜ ਇਮੀਗ੍ਰੇਸ਼ਨ ਆਫਿਸ ਬਣ ਗਏ ਨੇ। ਤੇ ਜਿੱਥੇ ਇੱਕ ਟਾਈਮ ਗੀਤ ਗੱਲਾਂ ਦੇ ਵਿੱਚ ਸਾਡੀ ਮਿੱਟੀ ਦੀਆਂ ਸ਼ਾਨ ਹੁੰਦੀਆਂ ਸੀ, ਅੱਜ ਗੀਤਾਂ ਦੇ ਵਿੱਚ ਸਿਰਫ ਗਨਜ਼, ਗੈਂਗ ਤੇ ਡਰੱਗਜ਼ ਰਹਿ ਗਏ। ਪੰਜਾਬ ਦੇ ਜਵਾਨ ਇਹ ਤੇ ਫੋਰਨ ਜਾ ਰਹੇ ਨੇ ਜਾਂ ਇੰਜੈਕਸ਼ਨ ਦੇ ਨੀਡਲ 'ਚ ਖੁਦ ਨੂੰ ਖੋ ਰਹੇ ਨੇ, ਪਰ ਫਿਰ ਵੀ ਇਹ ਮਿੱਟੀ ਅਜੇ ਵੀ ਮਾਂ ਵਾਂਗ ਹੈ, ਜਿੰਨੀ ਵੀ ਦਰਦ 'ਚ ਹੋਵੇ, ਆਪਣੇ ਬੱਚਿਆਂ ਲਈ ਦੁਆ ਵੀ ਉਹੀ ਕਰਦੀ ਹੈ। ਅੱਜ ਵੀ ਜੇ ਕਿਸੇ ਪਿੰਡ ਦੇ ਵਿੱਚ ਇੱਕ ਜਵਾਨ ਤੂੰਬੀ ਚੁੱਕੇ ਹੀਰ ਗਾ ਲੇ ਤਾਂ ਲੱਗਦਾ ਹੈ ਪੰਜਾਬ ਸਾਹ ਲੈ ਰਿਹਾ। ਪੰਜਾਬ ਅੱਜ ਵੀ ਜਿੰਦਾ ਹੈ, ਸਾਡੇ ਵਿਰਸੇ ਦੇ ਵਿੱਚ, ਸਾਡੇ ਬੋਲ 'ਚ, ਸਾਡੇ ਸੁਰ 'ਚ, ਸਾਡੀ ਰੂਹ ਦੇ ਵਿੱਚ। ਬਸ ਲੋੜ ਹੈ ਫਿਰ ਤੋਂ ਉਸ ਨੂੰ ਸਮਝਣ ਦੀ, ਪਿਆਰ ਕਰਨ ਦੀ ਤੇ ਸੰਭਾਲਣ ਦੀ, ਕਿਉਂਕਿ ਪੰਜਾਬ ਸਿਰਫ ਇੱਕ ਜਗ੍ਹਾ ਨਹੀਂ ਹੈ, ਇਹ ਇੱਕ ਜਜ਼ਬਾ ਹੈ।